ਜੇ ਮਾਰਵਾੜੀ ਘੋੜਾ ਬਣਾਉਣ ਦਾ ਸੁਪਨਾ ਤੇ ਪੈਸੇ ਥੋੜ੍ਹੇ ਲਾਉਣੇ ਆ, ਪਰ ਬੱਚਾ DNA ਵਾਲਾ, ਗਾਰੰਟੀ ਵਾਲਾ ਚਾਹੀਦਾ ਤੇ ਘੋੜਾ ਵੀ ਨਾਮਵਰ ਹੋਵੇ, ਤਾਂ ਆਹ ਵੀਡੀਓ ਦੇਖ ਲਿਓ ਦੋਸਤੋ। ਤੁਹਾਡਾ ਘੋੜਾ ਘਰੇ ਰੱਖਣ ਦਾ ਸੁਪਨਾ ਵੀ ਪੂਰਾ ਹੋਊ ਤੇ ਰੇਟ ਵੀ ਜਾਇਜ਼ ਮਿਲੂ ਤੇ ਕੁਆਲਿਟੀ ਵੀ ਚੰਗੀ ਮਿਲੂ। ਸਭ ਤੋਂ ਪਹਿਲਾਂ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਦੋਸਤੋ। ਅੱਜ ਵਛੇਰਾ ਲਿਆ ਤਾਂ ਮਾਰਵਾੜੀ, ਚੰਗੇ ਮਾਂ ਪਿਓ, ਖਾਨਦਾਨ ਤਕੜਾ ਤੇ ਬੱਚਾ ਆਪਦੇ ਆਪ ਹੀ ਦੱਸੀ ਜਾਂਦਾ ਵੀ ਹਾਂ ਮੈਂ ਤਕੜਾ ਬਣੂ, ਕਿਉਂਕਿ ਹਜੇ ਉਮਰ ਤਾਂ 10 10.5 ਮਹੀਨੇ ਹੋਈ ਹੈ ਤੇ ਬੱਚੇ ਦੀ ਹਾਈਟ, ਨਲੀ ਨੂਲੀ ਬਰੀਕੀ ਐਨ ਪੂਰੀ ਚੰਗੀ ਆ। ਕਹਿਣ ਦਾ ਮਤਲਬ ਘੋੜਾ ਤਾਂ ਹੁਣੀ ਬਣਿਆ ਖੜਾ। ਤੇ ਮਿੱਤਰੋ, ਅੱਜ ਦੀ ਇਹ ਵੀਡੀਓ 23 ਅਗਸਤ 2025 ਦੀ ਹੈ ਜੀ ਤੇ ਮਾਰਵਾੜੀ ਵਛੇਰਾ ਲਿਆਂਦਾ। ਸਾਰੀ ਡਿਟੇਲ ਦਵਾਂ, ਬਸ 2 ਮਿੰਟਾਂ ਦੀ ਵੀਡੀਓ, ਪ੍ਰੋਪਰ ਵੀਡੀਓ ਪੂਰੀ ਦੇਖ ਲਿਓ ਤਾਂ ਕਿ ਜਿਹੜੀ ਡਿਟੇਲ ਆ ਤੁਹਾਨੂੰ ਪੂਰੀ ਮਿਲ ਜੇ, ਕੋਈ ਕਮੀ ਪੇਸ਼ੀ ਨਾ ਰਹਿ ਜੇ। ਸਾਰੀ ਡਿਟੇਲ ਸੁਣ ਕੇ ਤੁਹਾਡਾ ਮਨ ਮੰਨਦਾ ਹੋਇਆ, ਦਿਲ ਮੰਨਦਾ ਹੋਇਆ, ਤਾਂ ਆਪਦਾ ਆ ਕੇ ਸਾਹਮਣੇ ਦੇਖ ਕੇ ਤਸੱਲੀ ਕਰਕੇ ਬੱਚਾ ਲੈ ਜਾਓ। ਬੱਚਾ ਪੂਰਾ ਪਰਫੈਕਟ ਆ, ਕਿਸੇ ਪਾਸੋਂ ਹੱਥ ਧਰਾਊ ਨਹੀਂ, ਕੋਈ ਡਿਫਾਲਟ ਨਹੀਂ, ਪੂਰੀਆਂ ਓਕੇ ਰਿਪੋਰਟਾਂ। ਸਾਰੀ ਡਿਟੇਲ ਦਿੰਦੇ ਆ, ਆਜੋ ਵੱਧਦੇ ਆ ਵੀਡੀਓ ਵੱਲ ਨੂੰ। ਦੋਸਤੋ, 10 10.5 ਮਹੀਨੇ, ਹੱਦ 11 ਮਹੀਨੇ ਉਮਰ ਆ ਬੱਚੇ ਦੀ। ਤਿੰਨ ਪੈਰ ਚਿੱਟੇ ਆ, ਮੱਥੇ ਫੁੱਲ ਆ, ਹੱਡ ਪੈਰ ਬਹੁਤ ਖੁੱਲੇ ਦਾ। ਤਾਂ ਆਪਦੀਆਂ ਅੱਖਾਂ ਨਾਲ ਤੁਸੀਂ ਦੇਖ ਸਕਦੇ ਆ, ਇਹਦਾ ਲੈਂਥ ਲੁੰਥ ਸੋਹਣੀ ਆ, ਹਿੱਕ ਬਾਡੀ ਦਾ ਖੁੱਲਾ, ਧੌਣ ਦੇਖੋ ਪਤਲੀ ਤੇ ਲੰਮੀ ਧੌਣ ਆ, ਸੋਹਣਾ ਕੰਨ ਲੱਗਿਆ ਹੋਇਆ, ਮਾਰਕਿੰਗ ਮੱਥੇ ਫੁੱਲ, ਤਿੰਨ ਪੈਰ ਚਿੱਟੇ, ਕਾਲਾ ਰੰਗ ਆ। ਤਾਂ ਹੁਣ ਇਹਦੇ ਮਾਂ ਪਿਓ ਦੀ ਗੱਲ ਕਰੀਏ ਤਾਂ ਦੋਸਤੋ, ਇਹਦੀ ਮਾਂ ਜਿਹੜੀ ਅਲੀ ਕਰਲਗੜ੍ਹ ਵਾਲੀ ਲਾਈਨ ਚੋਂ ਆ, ਜਿਹੜੀ ਆਪਣੇ ਪੰਜਾਬ ਦੀ ਇੱਕ ਵੱਖਰੀ ਜਿਹੀ ਲਾਈਨ ਆ। ਤੇ ਬਾਪ ਇਹਦਾ ਪੱਤੀ ਮੁਲਤਾਨੀ ਵਾਲਾ ਘੋੜਾ ਤਾਂ ਸੁਣਿਆ ਹੀ ਹੋਣਾ ਤੁਸੀਂ, ਹੀਰਾ ਨਾਂ ਸੀ। ਪਹਿਲਾਂ ਆਪਣੇ ਪੱਤੀ ਮੁਲਤਾਨੀ ਪਿੰਡ ਵਿੱਚ ਰਿਹਾ, ਫਿਰ ਉਹਨੂੰ ਵਾਹਵਾ ਟਿਕਾਣੇ ਬਦਲਦਾ ਹੋਇਆ ਅਖੀਰਲੇ ਟਾਈਮ 'ਚ ਆਪਦੇ ਉੱਥੇ ਬਾਈ ਨਰੇਸ਼ ਉਹਨਾਂ ਕੋਲ ਚਲਿਆ ਗਿਆ। ਤੇ ਗਾਰੰਟੀ ਨਾਲ ਹੀਰੇ ਘੋੜੇ ਦਾ ਦੋਸਤੋ ਬੱਚਾ, DNA ਤਾਂ ਗਾਰੰਟੀ ਹੈ, ਜਾਇਜ਼ ਮੁੱਲ ਦਾ, ਬਾਲ ਭੌਰੀਆਂ ਦਾ, ਹੱਥਾਂ ਪੈਰਾਂ ਦਾ ਜਮਾਂ ਸਾਫ਼ ਆ। ਜੇ ਕਿਸੇ ਭਰਾ ਦੇ ਪਸੰਦ ਹੋਇਆ ਤਾਂ ਨੰਬਰਾਂ ਤੇ ਫੋਨ ਲਾ ਲਿਓ।